ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਠੀਕ ਤੇ ਧਾਰਮਿਕ ਵਿਖਿਆ ਲਈ ਜਾਂਦੀ ਹੈ ਜਿਹਦੇ ਵਿੱਚ ਸਾਡੇ ਪ੍ਰਚਾਰਕ ਸਹਿਬਾਨ ਪਿੰਡ-ਪਿੰਡ ਜਾ ਕੇ ਸਕੂਲਾਂ ਦੇ ਵਿੱਚ ਜਾ ਕੇ ਜਿਹੜੀ ਬੱਚਿਆਂ ਨੂੰ ਉਹ ਸਿੱਖਿਆ ਦਿੰਦੇ ਨੇ ਅਕਾਲ ਪੁਰਖ ਸਾਹਿਬ ਵੱਲੋਂ ਜੋ ਆਦੇਸ਼ ਹੈ ਗੁਰਮਤਿ ਸਿੱਖੇ ਅਸਾਂ ਸਿਖਾਣੀ ਅੰਮ੍ਰਿਤਧਾਰੀ ਕੌਮ ਬਣਾਉਣੀ ਔਰ ਉਸ ਦੇ ਬਾਅਦ ਦੇ ਵਿੱਚ ਉਹਨਾਂ ਦਾ ਇਮਤਿਹਾਨ ਹੁੰਦਾ ਜਿਹਦੇ ਵਿੱਚ ਉਹ ਬੱਚਿਆਂ ਚੋਂ ਸੱਤ ਬੱਚਿਆਂ ਨੂੰ ਜਿਹੜਾ ਅੱਜ ਸੋਮਨੀ ਗੁੱਦਰਾ ਦਾ ਪ੍ਰਬੰਧਕ ਕਮੇਟੀ ਵੱਲੋਂ ਵਜੀਫਾ ਦਿੱਤਾ ਗਿਆ ਅਸੀਂ ਪਿੰਡ ਪੱਦਰ ਤੇ ਜਾ ਕੇ ਸਕੂਲਾਂ ਜਾ ਕਾਲਜਾਂ ਜਾ ਕੇ ਇਹਨਾਂ ਬੱਚਿਆਂ ਨੂੰ ਮੋਟੀਵੇਟ ਕਰੀਦਾ ਕਿ ਅਸੀਂ ਸਾਬਤ ਸੂਰਤ ਰਹਿਣਾ ਨਸ਼ੇ ਤੋਂ ਬਚਣਾ ਉਹਦੇ ਲਈ ਇਹਨਾਂ ਨੂੰ ਵਿਦਿਆ ਵਿਚਾਰੀ ਅਪਰੁਕਾਰੀ ਦੇ ਸਿਧਾਂਤ ਅਨੁਸਾਰ ਇਹਨਾਂ ਨੂੰ ਅਸੀਂ ਕਲਾਸਾਂ ਲਾ ਕੇ ਇਹਨਾਂ ਦੇ ਪੇਪਰ ਦਵਾਇਦੇ ਨੇ ਮੈਂ ਸਾਰੇ ਬੱਚਿਆਂ ਨੂੰ ਇਹ ਅਪੀਲ ਕਰਦਾ ਕਿ ਆਓ ਵੱਧ ਤੋਂ ਵੱਧ ਆਪਾਂ ਗੁਰਵਾਨੀ ਦਾ ਜੁੜੀਏ ਔਰ ਗੁਰਵਾਨੀ ਨਾਲ ਜੁੜ ਕੇ ਆਪਣਾ ਜੀਵਨ ਵੀ ਸਫਲਾ ਕਰੀਏ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਜਿਹੜੇ ਮਾਇਆ ਜਿਹੜੀ ਵਿਜੀਫੇ ਦਿੱਨੇ ਆਸੀਂ ਉਹਦੇ ਨਾਲ ਆਪਣੀ ਪੜ੍ਹਾਈ ਦਾ ਵੀ ਜਿਹੜਾ ਵਧੀਆ ਤਰੀਕੇ ਨਾਲ ਆਪਣਾ ਜਿਹੜਾ ਕਾਰਜਗੁਜ਼ਾਰੀ ਕਰਨੀ ਸ਼ੁਰੂ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਠੀਕ ਹੈ ਧਾਰਮਿਕ ਵਿਖਿਆ ਲਈ ਜਾਂਦੀ ਹੈ ਜਿਹਦੇ ਵਿੱਚ ਸਾਡੇ ਪ੍ਰਚਾਰਕ ਸਹਿਬਾਨ ਪਿੰਡ-ਪਿੰਡ ਜਾ ਕੇ ਸਕੂਲਾਂ ਦੇ ਵਿੱਚ ਜਾ ਕੇ ਜਿਹੜੀ ਬੱਚਿਆਂ ਨੂੰ ਉਹ ਸਿੱਖਿਆ ਦਿੰਦੇ ਨੇ ਔਰ ਉਹਦੇ ਬਾਅਦ ਦੇ ਵਿੱਚ ਉਹਨਾਂ ਦਾ ਇਮਤਿਹਾਨ ਹੁੰਦਾ ਜਿਹਦੇ ਵਿੱਚ ਉਹ ਬੱਚਿਆਂ ਚੋਂ 7 ਬੱਚਿਆਂ ਨੂੰ ਜਿਹੜਾ ਅੱਜ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਜੀਫਾ ਦਿੱਤਾ ਗਿਆ ਉਹ ਜਿਹੜਾ ਕਿ ਟੋਟਲ ਅਮਾਉਂਟ ਆ ਜਿਹੜੀ ਸੱਤਾਂ ਬੱਚਿਆਂ ਦੀ 100000 ਲਗਭਗ ਔਰ ਮੈਂ ਸਾਰੇ ਬੱਚਿਆਂ ਨੂੰ ਇਹ ਅਪੀਲ ਕਰਦਾ ਕਿ ਆਓ ਵੱਧ ਤੋਂ ਵੱਧ ਆਪਾਂ ਗੁਰਵਾਨੀ ਨਾਲ ਜੁੜੀਏ ਔਰ ਗੁਰਵਾਨੀ ਨਾਲ ਜੁੜ ਕੇ ਆਪਣਾ ਜੀਵਨ ਵੀ ਸਫਲਾ ਕਰੀਏ ਔਰ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਜਿਹੜੇ ਮਾਇਆ ਜਿਹੜੀ ਬਜੀਫੇ ਦਿੱਨੇ ਆ ਅਸੀਂ ਉਹਦੇ ਨਾਲ ਆਪਣੀ ਪੜ੍ਹਾਈ ਦਾ ਵੀ ਜਿਹੜਾ ਵਧੀਆ ਤਰੀਕੇ ਨਾਲ ਆਪਣਾ ਜਿਹੜਾ ਕਾਰਜਗੁਜ਼ਾਰੀ ਕਰਨੀ ਸ਼ੁਰੂ ਕਰੀਏ ਤਾਂ ਕਿ ਅਸੀਂ ਸੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਚਿਆਂ ਨੂੰ ਜਿਹੜਾ ਗੁਰਬਾਣੀ ਦੇ ਨਾਲ ਜੋੜਨ ਦੇ ਉਪਰਾਲੇ ਕੀਤੇ ਜਾਣ ਵਾਹਿਗੁਰੂ ਜੀ ਕਰੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਤਿੰਦਰ ਸਿੰਘ ਪ੍ਰਚਾਰਕ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈਡ ਪ੍ਰਚਾਰਕ ਅਫਤਾਰ ਸਿੰਘ ਹਲੋਤਾਲੀ ਨਿਗਰਾਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਕਪਲਦੀਪ ਸਿੰਘ ਪ੍ਰਚਾਰਕ ਵੀਰ ਗੁਰਿੰਦਰ ਸਿੰਘ ਪ੍ਰਚਾਰਕ ਇਹ ਸਾਰੀ ਪੂਰੀ ਪ੍ਰਚਾਰਕਾਂ ਦੀ ਇੱਕ ਟੀਮ ਹੈ ਕਿ ਅਕਾਲ ਪਤਸਾਹਿਬ ਵੱਲੋਂ ਜੋ ਆਦੇਸ਼ ਹੈ ਗੁਰਮਤਿ ਸਿੱਖੇ ਅਸਾ ਸਿਖਾਣੀ ਅੰਮ੍ਰਿਤਧਾਰੀ ਕੌਮ ਬਣਾਉਣੀ ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਵਿੱਚ ਕਰ ਇਹ ਜਿਹੜੇ ਬੱਚੇ ਨੇ ਅਸੀਂ ਪਿੰਡ ਪੱਦਰ ਤੇ ਜਾ ਕੇ ਸਕੂਲਾ ਜਾ ਕਾਲਜਾ ਜਾ ਕੇ ਇਹਨਾਂ ਬੱਚਿਆਂ ਨੂੰ ਮੋਟੀਵੇਟ ਕਰੀਦਾ ਵੀ ਅਸੀਂ ਸਾਬਤ ਸੂਰਤ ਰਹਿਣਾ ਨਸ਼ਿਆਤ ਬਚਣਾ ਉਹਦੇ ਲਈ ਇਹਨਾਂ ਨੂੰ ਵਿਦਿਆ ਵਿਚਾਰੀ ਤੇ ਪਰਉਪਕਾਰੀ ਦੇ ਸਿਧਾਂਤ ਅਨੁਸਾਰ ਇਹਨਾਂ ਨੂੰ ਅਸੀਂ ਕਲਾਸਾਂ ਲਾ ਕੇ ਇਹਨਾਂ ਦੇ ਪੇਪਰ ਦੁਵਾਈਦੇ ਨੇ ਜਿਨ੍ਹਾਂ ਚ ਹਜ਼ਾਰਾਂ ਦੀ ਗਿਣਤੀ ਚ ਬੱਚੇ ਜਿਹੜੇ ਬੱਚੇ ਉਹਨਾਂ ਚ ਜਿਹੜੇ ਮੈਰਿਟ ਚ ਆਉਂਦੇ ਨੇ ਹਜ਼ਾਰਾਂ ਵਿੱਚੋਂ ਜਿਹੜੇ ਬੱਚੇ ਮੈਰਿਟ ਚ ਆਉਂਦੇ ਨੇ ਇਹ ਬੱਚੇ ਸਾਰੇ ਅੱਜ ਮੈਰਿਟ ਚ ਆਏ ਨੇ ਤੇ ਇਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹਨਾਂ ਨੂੰ ਇਨਾਮ ਦਿੱਤੇ ਗਏ ਨੇ ਤਾਂ ਕਿ ਪਤਾ ਨਹੀਂ ਇਹਨਾਂ ਵਿੱਚੋਂ ਕਿਹੜਾ ਕਾਲੂ ਭਾਈ ਸਾਹਿਬ ਸਿੰਘ ਕਾਨ ਸਿੰਘ ਨਾਭਾ ਅਤੇ ਸਾਡੇ ਹੋਰ ਗਿਆਨੀ ਦਿੱਤ ਸਿੰਘ ਵਰਗੇ ਜਿਹੜੇ ਨੇ ਵਿਦਵਾਨ ਇਹਨਾਂ ਚੋਂ ਕਿਹੜੇ ਨੇ ਜਿਹੜੇ ਕੌਮ ਦੀ ਸੇਵਾ ਕਰੇ ਸੋ ਮੇਰੀ ਹੱਥ ਜੋੜ ਕੇ ਬੇਨਤੀ ਮਾਪਿਆਂ ਨੂੰ ਹੈ ਕਿ ਮਾਪੇ ਸ਼੍ਰੋਮਣੀ ਗੁਰਦੁਆਰਾ ਦਾ ਸਹਿਯੋਗ ਕਰਨ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਗਣਤੀ 'ਚ ਭੇਜਣ ਤਾਂ ਕਿ ਇਹ ਕੌਮ ਦਾ ਅੱਗੇ ਭਵਿੱਖ ਬਣ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ